ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਆਜੋ ਬਾਈ ਜੀ।
ਲਾਉਣਾ ਫੋਨ, ਇੱਕ ਮਿੰਟ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੰਗ ਠੀਕ ਹੋ? ਵਧੀਆ?
ਬਾਹਲੇ ਵਧੀਆ ਡਾਕਟਰ।
ਵਧੀਆ ਚੱਲਦਾ ਕੰਮ ਕਾਰ?
ਪੂਰਾ ਵਧੀਆ।
ਠੀਕ ਆ। ਅੱਜ ਇੱਕ ਵੈੜ ਲਿਆਂਦੀ ਆ ਬਾਈ?
ਹਾਂਜੀ ਹਾਂਜੀ।
ਠੀਕ ਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਆ ਕੇ ਮੱਝੂ ਕੇ, ਮਾਸੀ ਕੇ, ਤਲਵੰਡੀ ਭਾਗੀ ਕੇ ਨੇੜੇ ਹੀ ਆ।
ਮੋਬਾਈਲ ਨੰਬਰ ਬੋਲ ਦਿਓ ਜੀ।
8727809154।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜੰਗ, ਕਿਹੜਾ ਸੂਆ ਸੂੰਦੀ ਆ ਵੈੜ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ।
ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਇਹ ਲੈ ਜੂ, ਤੂੰ ਹਫਤਾ ਹੀ ਮੰਨ ਕੇ ਚੱਲ, ਪਹਿਲਾਂ ਵੀ 2 ਦਿਨ ਸੂ ਸਕਦੀ ਹੈ।
ਅੱਛਾ।
ਹਫਤਾ ਮੰਨ ਕੇ ਚੱਲ, 6-7 ਦਿਨ ਇਹਦੇ ਪਏ ਆ ਬਾਕੀ ਤਰੀਕ ਦੇ ਹਿਸਾਬ ਨਾਲ।
ਹਾਂ, ਠੀਕ ਆ ਬਾਈ। ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਤਾਂ ਹੁਣ ਡਾਕਟਰ ਉਹ ਕਹਿੰਦੇ ਸੀ 20 ਚ ਹੋਇਆ, ਜਿਨ੍ਹਾਂ ਤੋਂ ਆਪਾਂ ਲਈ ਆ 20 ਕਿਲੋ ਲਿਆ।
ਠੀਕ ਆ।
ਤੇ ਇਹ ਨਾ ਕੰਨਾਂ ਵਾਲੇ ਦੰਦ ਚੱਕਦੀ ਆ, ਦੂਜੇ ਸੂਆ ਹਜੇ।
ਠੀਕ ਆ।
ਹਾਂ, ਜਵਾਨ ਨਹੀਂ ਹੋਈ ਹਜੇ।
ਕੱਦ ਵੱਡ ਚੰਗਾ, ਪ੍ਰਿੰਟ ਪ੍ਰੁੰਟ ਚੰਗਾ, ਯਾਦ ਬਰੀਡ ਚੰਗੀ ਆ, ਫੇਸ ਬੜਾ ਪਿਆਰਾ, ਨੇੜ ਤੋਂ ਚੈੱਕ ਕਰਵਾਉਂਦੇ ਆ। ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਜਿਹੜਾ ਬੈੱਡ ਦੇ ਵਿੱਚ ਬਹੁਤ ਆ।
ਪੂਰੀ ਠੰਡੀ ਆ ਡਾਕਟਰ ਲੈ, ਜਦੋਂ ਮਰਜੀ ਉਹ ਕਰੀ ਚੱਲ।
ਠੰਡੀ ਸੀ ਲਾ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਰਮ ਵਾਲੀ ਕਹਿੰਦੀ ਕੁਛ ਨਹੀਂ। ਥਣ ਦੇਖੋ ਬਾਈ, ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਬਾਕੀ ਥਣ ਦਿਖਾ ਦੇ ਨੇੜੇ ਤੋਂ, ਦੇਖ ਲੈ ਥਣ
ਚਵਾਈ ਚੂਈ ਦੀ ਕਰਮ ਵਾਲੀ ਬਹੁਤ ਚੰਗੀ ਨਿਕਲੂ। ਵੱਡੀ ਨਾੜ ਦੇਖੋ ਬਾਈ ਦੁੱਧ ਵਾਲੀ।
ਬਾਹਲੀ ਚੰਗੀ।
ਬਾਕੀ ਹਜੇ ਬਾਈ ਕੱਚੀ ਕੱਚੀ ਆ, ਦਿਨ ਲੈਂਦੀ ਆ, ਦੱਸਿਆ ਬਾਈ ਨੇ ਹਫ਼ਤਾ ਖੰਡ ਲੈ ਜੂਗੀ। ਤੇ ਉਹਦੇ ਨੂੰ ਅਡਰ ਦੀ ਕੁਆਲਿਟੀ ਦੇਖੋ ਲੈ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੋਹਣਾ। ਥਣ ਦੇਖੋ ਬਾਈ, ਮੁੱਠੀ ਵਾਲਾ ਥਣ, ਬਾਕੀ ਠੰਡੀ ਸੀ ਲਾ ਲੈ। ਮੈਂ ਵੀ ਹੱਥ ਲਾਇਆ, ਬਾਈ ਨੇ ਵੀ ਲਾਇਆ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਖੋਲ ਦੇ ਬਾਈ, ਤੋਰ ਕੇ ਦਿਖਾ।
ਜਰਸੀ ਨਾਲ ਮਾੜਾ ਮੋਟਾ ਤਾਂ ਕ੍ਰੋਸ ਆ ਡਾਕਟਰ।
ਜਰਸੀ ਦਾ ਮਾੜਾ ਮੋਟਾ ਕ੍ਰਾਸ ਆ, ਅੱਖਾਂ ਜਰਸੀ ਤੇ ਆ, ਫੇਸ ਆ ਥੋੜਾ ਥੋੜਾ ਜਰਸੀ ਤੇ ਆ। ਕੱਦ ਵੱਡ, ਯਾਦ ਬਰੀਡ ਚੰਗੀ ਆ, ਥਣ ਥੁਣ ਬਹੁਤ ਚੰਗਾ, ਚੰਗੀ ਆ ਬੈੜ। ਦੁੱਧ ਚੰਗਾ ਪਾ ਦੂ, ਦੁੱਧ ਦਾ ਰਿਕਾਰਡ ਬਾਈ ਨੇ ਵੈਸੇ ਬਹੁਤ ਚੰਗਾ ਦੱਸਿਆ ਗਾ। ਬਾਕੀ ਹਜੇ ਕੱਚੀ ਆ ਬਾਈ, ਲੇਵਾ ਕੱਚੀ ਦੇ ਹਿਸਾਬ ਨਾਲ ਬਹੁਤ ਸੋਹਣਾ ਤਿਆਰ ਕਰੀ ਬੈਠੀ ਹੈਗੀ।
ਹਾਂ, ਬਹੁਤ ਲੇਵਾ ਬਣਾਊਗੀ।
ਕੱਚੀ ਕੱਚੀ ਆ, ਢਿੱਲਾਂ ਢੁੱਲਾਂ ਦੱਸਦੀਆਂ, ਆਰਡਰ ਬਹੁਤ ਸੋਹਣਾ ਤਿਆਰ ਕਰ। ਬਾਕੀ ਤੋਰਾ ਤਾਰਾ ਚੈੱਕ ਕਰਵਾ ਨੇ, ਚੰਗੀ ਆ ਲੈ। ਲੇਵਾ ਦੇਖੋ ਬਈ ਤੁਸੀਂ, ਕਮਾਲ ਦਾ ਹੈਗਾ, ਕੱਦ ਵੱਡ, ਯਾਦ ਬਰੀਡ ਚੰਗੀ ਆ।
ਇਹਦਾ ਨਾ ਡਾਕਟਰ 9 9 ਦਾ ਹੋਇਆ ਕੋਈ ਇਹੋ ਨਾ ਕਰੇ, 9 ਕਸਿਆ ਵਾ ਥੱਲੇ ਪੱਕੇ ਥਾਂ 'ਚ।
ਤੇ ਥਣ ਲੈ। ਠੀਕ ਆ। ਅੱਛਾ।
ਹਾਂ, ਇਹ ਨਹੀਂ ਵੀ ਕੋਈ ਲੱਤ ਤੋਂ ਜਾਂ ਕੋਈ ਗੱਲ ਆ।
ਠੀਕ ਆ। ਤੇ ਕੀ ਮੁੱਲ ਆ ਬਾਈ ਇਹਦਾ?
ਇਹ ਹੁਣ ਮੁੱਲ ਤਾਂ ਡਾਕਟਰ ਅਗਲੇ ਦਾ ਹਨਾ 60 65 ਕਰਨਾ ਕਿਸੇ ਨੇ, ਆਪਾਂ ਨਹੀਂ ਪਰ ਕਰਨਾ।
ਠੀਕ ਆ।
ਆਪਾਂ ਦੇ ਦਾਂਗੇ ਇਹ 54,000 ਦੀ।
54,000 ਦੀ।
ਦੇਖ ਲੈ ਬੈੜ, ਹਾਂ ਕਿੱਡੀ ਬੈੜ, ਡਬਲ ਬੈੜ।
ਮਾਣ ਤਾਣ ਹੋ ਜੂ ਵਿੱਚੋਂ?
ਮਾੜਾ ਮੋਟਾ ਕਰ ਦਾਂਗੇ।
ਠੀਕ ਆ। ਮੁੱਲ ਬਾਈ ਕਹਿੰਦਾ 60 ਨਹੀਂ ਕਰਨਾ, ਕੋਈ 62 65 ਨਹੀਂ ਕਰਨਾ, 54,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਫਿਰ ਵੀ ਚਲੋ ਮਾਣ ਤਾਣ ਜ਼ਰੂਰ ਹੋ ਜੂ। ਫੇਸ ਚੰਗਾ, ਰੰਗ ਰੂਪ ਚੰਗਾ, ਯਾਦ ਬਰੀਡ ਚੰਗੀ ਆ, ਕੱਦ ਵਿੱਡ ਠੀਕ ਆ। ਤੇ ਥਣ ਬੜਾ ਕਮਾਲ ਦਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਤੇ ਢਿੱਲਾਂ ਢੁੱਲਾਂ ਬਹੁਤ ਪਈਆਂ, ਲਾਹੂ ਲੂਹੂ ਵੀ ਕਰਮ ਵਾਲੀ ਬਹੁਤ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।